ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਤੇ ਪਹਿਲਾਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਸੀ, ਉਸ ਤਹਿਤ ਅਤੇ ਹੁਣ ਜੋ ਯੁੱਧ ਗੈਂਗਸਟਰਾਂ ਵਿਰੁੱਧ ਜਿਹੜੀ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਤਹਿਤ ਜਿਹੜਾ ਵਾ ਸਾਡੇ ਕੰਟੋਨਮੈਂਟ ਦੇ ਛੇਹਰਟਾ ਥਾਣੇ ਵੱਲੋਂ ਕੱਲ੍ਹ 20 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਵਿੱਚ ਇੱਕ 12 ਨੰਬਰ ਮੁਕੱਦਮਾ ਛੇਹਰਟੇ ਥਾਣੇ ਦਰਜ ਕੀਤਾ। ਉਹਦੇ ਵਿੱਚ ਇੱਕ ਦੋਸ਼ੀ ਗੁਰਪ੍ਰੀਤ ਸਿੰਘ ਸੀ, ਉਹ ਪਹਿਲਾਂ ਐਨਡੀ ਦੇ ਕੇਸ ਵਿੱਚ ਬੇਲ ਆਊਟ 'ਤੇ ਆਇਆ ਸੀ ਅਤੇ ਉਹਦੇ ਕੋਲੋਂ 11 ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ 173 ਨੰਬਰ ਮੁਕੱਦਮਾ ਕੈਂਟ ਥਾਣੇ ਦਾ, ਉਹਦੇ ਵਿੱਚ ਸੋਮਜੀਤ ਸਿੰਘ ਸੋਮ ਨਾਂ ਦਾ ਇੱਕ ਦੋਸ਼ੀ ਆ, ਉਹਨੂੰ ਗ੍ਰਿਫਤਾਰ ਕੀਤਾ ਜੀ। ਛੇਹਰਟਾ ਥਾਣੇ ਦਾ ਮੁਕੱਦਮਾ ਨੰਬਰ 3 ਹੈ ਜੀ ਐਨਡੀਪੀਐਸ ਐਕਟ ਦਾ, ਉਹਦੇ ਵਿੱਚ ਵੀ ਇੱਕ ਦੋਸ਼ੀ ਸਰਜੀਤ ਸਿੰਘ ਕਾਕਾ ਸੀ, ਭਗੌੜਾ ਸੀ, ਇਹ ਡਰੱਗ ਪੈਡਲਰ ਦੀ ਲਿਸਟ ਵਿੱਚ ਵੀ ਹੈਗਾ ਸੀ, ਇਹਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਛੇਹਰਟਾ ਥਾਣੇ ਦਾ 248 ਨੰਬਰ ਮੁਕੱਦਮਾ 108 BNS, ਜਿਹੜਾ ਪਹਿਲਾਂ 306 BNS ਹੁੰਦੀ ਸੀ, IPS ਹੁੰਦੀ, IPC ਹੁੰਦੀ ਸੀ, ਉਹਦੇ ਵਿੱਚ ਇੱਕ ਦੋਸ਼ੀ ਭਗੌੜਾ ਸੀ, ਉਹਨੂੰ ਗ੍ਰਿਫਤਾਰ ਕੀਤਾ ਵਾ। ਇਸ ਤੋਂ ਇਲਾਵਾ ਮੁਕੱਦਮਾ ਨੰਬਰ 260 ਆ 109 BNS, ਜੋ ਪਹਿਲਾਂ 307 IPC ਸੀ, ਉਹਦੇ ਵਿੱਚ ਇੱਕ ਮਨਜੀਤ ਸਿੰਘ ਨਾਂ ਦਾ ਦੋਸ਼ੀ ਵੇਰਕੇ ਤੋਂ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ ਮੁਕੱਦਮਾ ਨੰਬਰ 193 103 BNS, ਜੋ ਪਹਿਲਾਂ 302 ਸੀ, ਇਹਦੇ ਵਿੱਚ ਇੱਕ ਧਰਮੇ ਨਾਂ ਦੇ ਵਿਅਕਤੀ ਦਾ ਮਰਡਰ ਹੋਇਆ ਸੀ, ਜੋ ਪਰੋਲ 'ਤੇ ਆਇਆ ਸੀ, ਇਹ ਗੈਂਗਸਟਰਾਂ ਵੱਲੋਂ ਮਰਡਰ ਕਰਾਇਆ ਗਿਆ ਸੀ, ਇਹਦੇ ਵਿੱਚ ਇੱਕ ਦੋਸ਼ੀ ਮਾਣਕ ਬਾਹਮਣ ਨੂੰ ਗ੍ਰਿਫਤਾਰ ਕੀਤਾ ਵਾ। ਇਸ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਮੁਕੱਦਮਿਆਂ ਵਿੱਚ ਦੋਸ਼ੀ ਐਨਡੀ ਦੇ ਅਤੇ ਐਕਸਾਈਜ਼ ਦੇ ਮੁਕੱਦਮਿਆਂ 'ਚ ਜਿਹੜੇ ਜ਼ਮਾਨਤ 'ਤੇ ਆ ਕੇ ਬਾਰ-ਬਾਰ ਦੁਬਾਰਾ ਕ੍ਰਾਈਮ ਕਰਦੇ ਸੀ, ਉਹਨਾਂ 15 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਰੋਕੂ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ। ਅੱਜ ਫਿਰ ਇਸੇ ਲੜੀ ਤਹਿਤ ਸੁਬਾਹ 5 ਵਜੇ ਸਾਡੇ ਦੋਨਾਂ SHO ਵੱਲੋਂ ਰੇਡ ਕਰਕੇ ਕੈਂਟ ਥਾਣੇ ਵੱਲੋਂ ਵੀ 3 ਦੋਸ਼ੀ ਜਿਹੜੇ ਹੈਬਚੁਅਲ ਕ੍ਰਿਮੀਨਲ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਅਤੇ ਛੇਹਰਟੇ ਥਾਣੇ ਵੱਲੋਂ ਜਿਹੜੇ ਵੀ 3 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ। ਇਹ ਜਿਹੜੀ ਸਾਡੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ ਅਤੇ ਯੁੱਧ ਗੈਂਗਸਟਰਾਂ ਵਿਰੁੱਧ, ਇਸੇ ਤਰ੍ਹਾਂ ਜਾਰੀ ਰਹੇਗੀ ਅਤੇ ਗੈਂਗਸਟਰ ਅਤੇ ਇਹਨਾਂ ਦੇ ਐਸੋਸੀਏਟ ਜਿਹੜੇ ਇਹਨਾਂ ਨੂੰ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਮਦਦ ਕਰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਪੁਖਤਾ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਸਰਕਾਰ ਦੀਆਂ ਖਾਸ ਹਦਾਇਤਾਂ ਨੇ ਕਿ ਗੈਂਗਸਟਰਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਹੜੇ ਇਹਨਾਂ ਗੈਂਗਸਟਰਾਂ ਦੇ ਝਾਂਸੇ ਵਿੱਚ ਆ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ, ਇੱਥੇ ਆ ਕੇ ਉਹਨਾਂ ਦੇ ਲਾਲਚ ਵਿੱਚ ਫਸ ਜਾਂਦੇ ਨੇ, ਉਹ ਅਜਿਹਾ ਕੰਮ ਨਾ ਕਰਨ। ਅਖੀਰ ਵਿੱਚ ਉਹਨਾਂ ਨੂੰ ਭੁਗਤਣਾ ਪੈਣਾ, ਸਜ਼ਾ ਉਹਨਾਂ ਨੂੰ ਮਿਲਣੀ ਆ। ਇਹ ਗੈਂਗਸਟਰ ਬਾਹਰ ਬੈਠੇ ਜਿਹੜੇ ਸਾਡੇ ਨੌਜਵਾਨਾਂ ਨੂੰ ਵਰਗਲਾ ਕੇ ਉਹਨਾਂ ਕੋਲ ਗਲਤ ਕਾਰਵਾਈਆਂ ਨੂੰ ਅੰਜਾਮ ਕਰਾਉਂਦੇ ਨੇ ਅਤੇ ਨੌਜਵਾਨਾਂ ਨੂੰ ਚਾਹੀਦਾ ਕਿ ਉਹਨਾਂ ਦੇ ਝਾਂਸੇ ਵਿੱਚ ਨਾ ਆਉਣ ਅਤੇ ਗੈਂਗਸਟਰਾਂ ਨੂੰ ਵੀ ਵਾਰਨਿੰਗ ਦਿੰਦੇ ਹਾਂ ਕਿ ਬਹੁਤ ਜਲਦੀ ਉਹਨਾਂ ਨੂੰ ਵੀ ਇਸ ਕਾਨੂੰਨ ਦੇ ਸ਼ਿਕੰਜੇ ਵਿੱਚ ਲਿਆ ਕੇ ਗ੍ਰਿਫਤਾਰ ਕੀਤਾ ਜਾਊਗਾ ਅਤੇ ਪੰਜਾਬ ਨੂੰ ਬਿਲਕੁਲ ਅਮਨ ਸ਼ਾਂਤੀ ਵਾਲਾ ਸੂਬਾ ਬਣਾਇਆ ਜਾਵੇਗਾ।